ਹਰ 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 ਜੈ ਅੱਜ ਸ਼ਿਵ ਸੈਨਾ ਹਿੰਦ ਦੀ ਬਹੁਤ ਹੀ ਹੰਗਾਮੀ ਮੀਟਿੰਗ ਅਤੇ ਕਾਨਫਰੰਸ ਖਰੜ ਕਾਲੀ ਮਾਤਾ ਮੰਦਰ ਜੀ ਦੇ ਵਿੱਚ ਸਾਡੇ ਰਾਸ਼ਟਰੀ ਪ੍ਰਧਾਨ ਸ਼੍ਰੀ ਸੁਆਮੀ ਨਿਸ਼ਾਂਤ ਸ਼ਰਮਾ ਜੀ ਦੀ ਅਗਵਾਈ ਦੇ ਵਿੱਚ ਹੋ ਰਹੀ ਹੈ ਅੱਜ ਸਾਡੀ ਮੀਟਿੰਗ ਦੇ ਵਿੱਚ ਸਾਰੇ ਹੀ ਸ਼ਿਵ ਸੈਨਾ ਹਿੰਦ ਦੀ ਜਿਹੜੀ ਕੌਮੀ ਲੀਡਰਸ਼ਿਪ ਹੈ ਸੀਨੀਅਰ ਲੀਡਰਸ਼ਿਪ ਹੈ ਪੰਜਾਬ ਦੀ ਲੀਡਰਸ਼ਿਪ ਹੈ ਉਹ ਇੱਥੇ ਪਹੁੰਚੀ ਹੈ ਤੇ ਅੱਜ ਸਾਡਾ ਬੜਾ ਹੀ ਸੋ ਭਾਗਯਸ਼ਾਲੀ ਦਿਨ ਹੈ ਕਿ ਧਰਮਵੀਰ ਸ਼ਰਮਾ ਜੀ ਇੱਕ ਸੀਨੀਅਰ ਕਾਂਗਰਸੀ ਨੇਤਾ ਅੱਜ ਸਾਡੀ ਪਾਰਟੀ ਦੇ ਵਿੱਚ ਕਾਂਗਰਸ ਪਾਰਟੀ ਨੂੰ ਛੱਡ ਕੇ ਸ਼ਿਵ ਸੇਨਾ ਹਿੰਦ ਦੇ ਵਿੱਚ ਸ਼ਾਮਲ ਹੋ ਰਹੇ ਹੈ ਜਿਨ੍ਹਾਂ ਨੂੰ ਕੀ ਸਾਡੇ ਕੌਮੀ ਪ੍ਰਧਾਨ ਨਿਸ਼ਾਂਤ ਸ਼ਰਮਾ ਜੀ ਅੱਜ ਬਹੁਤ ਵੱਡੀ ਜ਼ਿੰਮੇਵਾਰੀ ਦੇਣ ਜਾ ਰਹੇ ਹੈ ਜਿਹੜਾ ਕਿ ਅੱਜ ਸਾਡੇ ਲਈ ਬਹੁਤ ਸਭਾਗਯਸ਼ਾਲੀ ਦਿਨ ਹੈ ਕਿ ਸ਼ਿਵ ਸੇਨਾ ਹਿੰਦ ਦਾ ਪਰਿਵਾਰ ਜਿਸ ਤਰ੍ਹਾਂ ਕੀ 60 ਜ਼ਿਲ੍ਹੇ ਤੇ 12 ਸਟੇਟਾਂ ਦੇ ਵਿੱਚ ਕੰਮ ਕਰ ਰਿਹਾ ਹੈ ਸਾਡੇ ਨਾਲ ਬਹੁਤ ਯੁਵਾ ਤਾਕਤ ਜੁੜਦੀ ਜਾ ਰਹੀ ਹੈ ਸਾਡਾ ਸਾਡੀ ਪਾਰਟੀ ਦਾ ਇੱਕੋ ਹੀ ਮਕਸ਼ਦ ਹੈ ਦੇਸ਼ ਸੇਵਾ ਦੇਸ਼ ਸੇਵਾ ਗਊ ਗਰੀਬ ਦੀ ਰੱਖਿਆ ਅਤੇ ਸਨਾਤਨ ਧਰਮ ਦੇ ਪ੍ਰਚਾਰ ਦੇ ਲਈ ਸ਼ਿਵ ਸੈਨਾ ਹਿੰਦ ਹਮੇਸ਼ਾ ਕੰਮ ਕਰਦੀ ਹੈ ਅਤੇ ਹਰ ਤਰ੍ਹਾਂ ਦੇ ਦੇਸ਼ ਵਿਰੋਧੀ ਜਿਹੜੇ ਵੀ ਅੰਸਰ ਹੈ ਉਹਨਾਂ ਦੇ ਵਿਰੁੱਧ ਡਟਵੀਂ ਆਵਾਜ਼ ਨੂੰ ਬੁਲੰਦ ਕਰਨਾ ਅਤੇ ਉਹਨਾਂ ਨੂੰ ਮੂੰਹ ਤੋੜਵਾ ਜਵਾਬ ਦੇਣਾ ਇਹ ਸ਼ਿਵ ਸੈਨਾ ਹਿੰਦ ਦੀ ਮੁੱਢਲੀ ਪਾਲਿਸੀ ਹੈ ਹੁਣ ਮੇਰੇ ਤੋਂ ਬਾਅਦ ਸਾਡੀ ਸਾਰੀ ਲੀਡਰਸ਼ਿਪ ਆਪਣੇ ਵਿਚਾਰ ਰੱਖੇਗੀ ਪਹਿਲਾਂ ਸਾਡੇ ਕੌਮੀ ਪ੍ਰਧਾਨ ਸਾਡੇ ਮਾਰਗਦਰਸ਼ਕ ਨਿਸ਼ਾਨਤ ਸ਼ਰਮਾ ਜੀ ਸਰੋਪਾ ਪਾ ਕੇ ਸ਼ਰਮਾ ਜੀ ਨੂੰ ਪਾਰਟੀ ਦੇ ਵਿੱਚ ਸਵਾਗਤ ਕਰਨਗੇ ਸਾਰੇ ਜਾਣੇ ਚੈੱਕ ਆਰੇ ਦੇ ਨਾਲ ਇਹਨਾਂ ਦਾ ਸਵਾਗਤ ਕਰਨਗੇ ਜੈਕਾਰੇ ਵੀਰ ਬਜਰਾਂਗੇ ਹਰ ਹਰ ਮਹਾਦੇਵ ਸਭ ਤੋਂ ਪਹਿਲਾਂ ਹੁਣ ਰਵੀ ਸ਼ਰਮਾ ਜੀ ਦੋ ਸ਼ਬਦ ਆਪਣੇ ਰੱਖਣਗੇ ਇਸ ਤੋਂ ਬਾਅਦ ਸਾਡੇ ਸਾਰੇ ਲੀਡਰ ਸਾਬਹਾਨ ਇਹਨਾਂ ਦਾ ਸਵਾਗਤ ਕਰਨਗੇ ਤੇ ਸੰਬੋਧਨ ਕਰਨਗੇ ਮੇਰੇ ਵੱਡੇ ਵੀਰ ਪਾਰਟੀ ਦੇ ਕੌਮੀ ਚੇਅਰਮੈਨ ਰਵੀ ਸ਼ਰਮਾ ਜੀ ਜੈ ਸ਼੍ਰੀ ਰਾਮ ਜੀ ਅੱਜ ਖਰੜ ਦੇ ਵਿੱਚ ਜਿਹੜਾ ਸਾਡਾ ਮੁੱਖ ਕਾਰਿਆਲਿਆ ਹੈ ਉਤੇ ਪ੍ਰਧਾਨ ਜੀ ਦੀ ਦੇਖੇ ਜਿਹੜਾ ਕਾਰਜਕ੍ਰਮ ਕੀਤਾ ਗਿਆ ਜਿਹਦੇ ਚ ਇੱਕ ਬਹੁਤ ਵੱਡੀ ਤੇ ਅਹਿਮ ਜ਼ਿੰਮੇਵਾਰੀ ਜਿਹੜੀ ਹੈ ਉਹ ਅੱਜ ਦਿੱਤੀ ਜਾ ਰਹੀ ਹੈ ਇਹ ਸਾਰੀ ਗੱਲਾਂ ਪ੍ਰਧਾਨ ਜੀ ਦੱਸਣਗੇ ਸਾਡਾ ਇੱਕੋ ਮਕਸਦ ਹੈ ਕਿ ਪੰਜਾਬ ਨੂੰ ਸੰਗਠਿਤ ਕਰੀਏ ਔਰ ਇੱਕ ਜਿਹੜੀ ਸਰਕਾਰ ਜੋ ਸਰਕਾਰ ਕਾਰੇ ਕਰ ਰਹੀ ਹੈ ਜਾਂ ਜਿੱਥੇ ਖਾਮੀਆਂ ਨਜ਼ਰ ਆਉਂਦੀਆਂ ਉਸ ਆਵਾਜ਼ ਨੂੰ ਬਲੰਦ ਕਰਦੇ ਹੋਏ ਇਨਸਾਫ ਤੱਕ ਲੈ ਕੇ ਜਾਣਾ ਹੀ ਸਾਡਾ ਟੀਚਾ ਹੈ ਔਰ ਇਸੇ ਸੰਦਰਭ ਦੇ ਚ ਅੱਜ ਸ਼ਿਰਸਾ ਨਾਲ ਹਿੰਦੀ ਸਮੂਚੀ ਲੀਡਰਸ਼ਿਪ ਜਿਹੜੀ ਹੈ ਇੱਥੇ ਪਹੁੰਚੀ ਹੈ ਮੈਂ ਬਹੁਤ ਇਸ ਗੱਲ ਦਾ ਆਭਾਰੀ ਹਾਂ ਪ੍ਰਧਾਨ ਜੀ ਦਾ ਕਿ ਜਿੱਥੇ ਜਗ੍ਹਾ ਖਾਲੀ ਹੁੰਦੀ ਹੈ ਉੱਥੇ ਉਸੇ ਟਾਈਪ ਦਾ ਬੰਦਾ ਜਿਹੜਾ ਉੱਥੇ ਲਾਇਆ ਜਾਂਦਾ ਹੈ ਔਰ ਅੱਜ ਸ਼ਰਮਾ ਜੀ ਨੂੰ ਇਹ ਬਹੁਤ ਵੱਡੀ ਜ਼ਿੰਮੇਵਾਰੀ ਆ ਦੇਣ ਜਾ ਰਿਹਾ ਹੈ ਔਰ ਸਾਨੂੰ ਇਸ ਗੱਲ ਦੀ ਉਮੀਦ ਹੈ ਕਿ ਪੰਜਾਬ ਨੂੰ ਸੰਗਠਿਤ ਕਰਦੇ ਹੋਏ ਇਹ ਅੱਗੇ ਕਾਰਜ ਕਰਨਗੇ ਔਰ ਜਿੱਥੇ ਵੀ ਜਿਹੜੇ ਵੀ ਜ਼ਿਲ੍ਹੇ ਸਾਡੇ ਕਬੜ ਨੇ ਉੱਥੇ ਦੇ ਪ੍ਰਧਾਨ ਇਹਨਾਂ ਦੇ ਨਾਲ ਕੋਆਪਰੇਟ ਕਰਕੇ ਪੰਜਾਬ ਨੂੰ ਸੰਗਠਿਤ ਕਰਕੇ ਪੰਜਾਬ ਪੰਜਾਬ ਪ੍ਰਧਾਨ ਜੀ ਨੂੰ ਆਪਾਂ ਸਹਿਯੋਗ ਕਰਾਂਗੇ ਇਹਦੇ ਨਾਲ ਹੀ ਮੈਂ ਬੇਨਤੀ ਕਰਾਂਗਾ ਨਿਸ਼ਾਨ ਸ਼ਰਮਾਈ ਨੂੰ ਕਿ ਅਗਾਜ਼ ਅਗਲਾ ਜਿਹੜਾ ਸਰ ਮਾਰਕਸ਼ਨਾ ਔਕਰਨ ਨਿਸ਼ਾਨ ਸਾਥਿਓ ਸਰਦੀ ਕੋਰ ਕਮੇਟੀ ਦੀ ਬੈਠਕ ਪਿਛਲੇ ਹਫਤੇ ਜਿੱਦਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਲਾਈਵ 'ਚ ਸਾਡੀ ਜੂਮ ਨੈਟਵਰਕ ਦੇ ਰਾਹੀਂ ਸਾਰਾਂ ਦੀ ਹੋਈ ਸੀ ਜਿਹਦੇ ਵਿੱਚ ਸਾਡੇ ਜਿਹੜੇ ਔਰ ਕਮੇਟੀ ਦੇ ਕੌਮੀ ਚੇਅਰਮੈਨ ਰਵੀ ਸ਼ਰਮਾ ਜੀ ਯੂਥ ਵਿੰਗ ਦੇ ਕੌਮੀ ਚੇਅਰਮੈਨ ਐਡਵੋਕੇਟ ਅਮਿਤ ਕਹੀ ਜੀ ਸਾਰ ਹਰਕੀਰਤ ਖੁਰਾਨਾ ਦੀ ਸ਼ਾਨ ਸ਼ਰਮਾ ਦੀ ਮਨੋਦ ਦੀ ਸਾਡੇ ਸੰਗਠਨ ਦੇ ਧਰਮਗੁਰੂ ਰਜਨ ਸ਼ਾਸਤਰੀ ਜੀ ਸਾਡੇ ਕੌਮੀ ਮहासਚਿਵ ਦੀਪਾਂਸ਼ੂ ਸੋਧ ਜੀ ਮਨੋਸ਼ ਸ਼ਰਮਾ ਜੀ ਦੀਪੂ ਬਨੂੜ ਦੀ ਪੰਡਿਤ ਕਾਲਾ ਬਲੀ ਜੀ ਸਾਰਿਆਂ ਨੇ ਭਾਗ ਲਿਆ ਜਿਸ ਡਿਸਕਸ ਹੋਈ ਕਿ ਧਰਮਵੀਰ ਸ਼ਰਮਾ ਜੀ ਜੋ ਕਿ ਬ੍ਰਾਹਮਣ ਸਮਾਜ ਤੋਂ ਇਕ ਸਾਡੇ ਪੰਜਾਬ ਦੇ ਬ੍ਰਾਹਮਣ ਨੇਤਾ ਵੀ ਨੇ ਪੰਜਾਬ ਦੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਇਹਨਾਂ ਨੇ ਬ੍ਰਾਹਮਣ ਸਮਾਜ ਨੂੰ ਇਕੱਠਾ ਕਰਨ ਲਈ ਮਾੜਾ ਦੇ ਰੂਪ ਵਿੱਚ ਪਰੋਣ ਲਈ ਬੜਾ ਕੰਮ ਕੀਤਾ ਹੈ ਇਹਦੇ ਨਾਲ ਨਾਲ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਵਿੱਚ ਅਲੱਗ-ਅਲੱਗ ਅਹੁਦਿਆਂ ਤੇ ਕੰਮ ਕਰ ਚੁੱਕੇ ਨੇ ਅੱਜ ਇਹਨਾਂ ਨੂੰ ਅਸੀਂ ਸ਼ਿਵ ਸena ਹਿੰਦ ਦੇ ਵਿੱਚ ਬੜੀ ਅਹਿਮ ਜ਼ਿੰਮੇਵਾਰੀ ਦਿੰਦੇ ਹੋਏ ਇਹਨਾਂ ਨੂੰ ਕਾਰਜਵਾਹਕ ਪੰਜਾਬ ਪ੍ਰਧਾਨ ਲਗਾ ਰਹੇ ਆ ਇਹਨਾਂ ਨੇ ਮੈਨੂੰ ਵਿਸ਼ਵਾਸ ਲਾਇਆ ਕਿ ਬਹੁਤ ਜਲਦ ਪੰਜਾਬ ਦੇ ਲਗਭਗ ਲਗਭਗ 117 ਵਿਧਾਨ ਸਭਾ ਜेत्रਾਂ ਦੇ ਵਿੱਚ ਆਪਣੇ ਪ੍ਰਧਾਨ ਜਿਹੜੇ ਹੈਗੇ ਆ ਆਪਣੇ ਯੂਨਿਟ ਸ਼ਿਫਸਰਾ ਹਿੰਦੇ ਸਥਾਪਿਤ ਕਰਨਗੇ ਤੇ ਜਿੱਥੇ ਕਿਤੇ ਵੀ ਪਾਰਟੀ ਕੋਈ ਇਹਨਾਂ ਦੀ ਡਿਊਟੀ ਲਗਾਏਗੀ ਸੰਗਠਨ ਦੇ ਕੰਮਕਾਜ ਲਈ ਸੋਦਾ ਵੱਡਾ ਪਰਿਵਾਰ ਹੈ ਜਦੋਂ ਕੋਈ ਪ੍ਰੋਬਲਮ ਆ ਜਾਂਦੀ ਹੈ ਦੁੱਖ ਸੁੱਖ ਤੇ ਜਿਹੜਾ ਪੰਜਾਬ ਪ੍ਰਧਾਨ ਹੁੰਦਾ ਉਹਦੀ ਬੜੀ ਅਹਿਮ ਜ਼ਿੰਮੇਵਾਰੀ ਹੁੰਦੀ ਹੈ ਇੱਕ ਜ਼ਿਲ੍ਹਾ ਪ੍ਰਧਾਨ ਇੱਕ ਪੰਜਾਬ ਪ੍ਰਧਾਨ ਸੋ ਸ਼ਰਮਾ ਜੀ ਨੇ ਸਾਨੂੰ ਵਿਸ਼ਵਾਸ ਲਾਇਆ ਕਿ ਵਾਸ ਵਿਸ਼ਵਾਸ ਤੇ ਪੂਰਾ ਉਤਰਾਂਗਾ ਮੈਨੂੰ ਉਮੀਦ ਹੈ ਕਿ ਵਿਸ਼ਵਾਸ ਤੇ ਪੂਰੇ ਉਤਰਣਗੇ ਪੂਰੀ ਗੱਲ ਆ ਗਈ ਸੰਗਠਨ ਦੀ ਅਸੀਂ ਆਪ ਤੌਰ ਤੇ ਸ਼ਿਵਸਾ ਹਿੰਦ ਹਮੇਸ਼ਾ ਦੇਸ਼ ਦੀ ਏਕਤਾ ਔਰ ਖੰਡਤਾ ਨੂੰ ਟੋਲ ਵਾਲਿਆਂ ਦੇ ਖਿਲਾਫ ਆਵਾਜ਼ ਬੁਲੰਦ ਕਰਦੀ ਆਈ ਹੈ ਪਰ ਪਿਛਲੇ ਕੁਝ ਸਮੇਂ ਤੋਂ ਮੈਂ ਦੇਖ ਰਿਹਾ ਪਤਾ ਨਹੀਂ ਸਰਕਾਰ ਜਾਣਬੁੱਝ ਕੇ ਜਾਂ ਸਰਕਾਰ ਦੇ ਵਿੱਚ ਬੈਠੇ ਕੋਈ ਅਫਸਰ ਸਰਕਾਰ ਨੂੰ ਬਦਨਾਮ ਕਰਨ ਲਈ ਵਿਸ਼ੇਸ਼ ਤਰ੍ਹਾਂ ਦਾ ਕੰਮ ਕਰ ਰਹੇ ਨੇ ਜਿਵੇਂ ਕੁਝ ਗਜੈਂਪਲਾ ਦੇਣ ਲੱਗੇ ਆ ਜੀ ਰਾਮ ਜੈ ਮਾਤਾ ਦੀ ਅੱਜ ਦੀ ਮੀਟਿੰਗ ਸਾਡੇ ਪੰਜਾਬ ਪ੍ਰਧਾਨ ਤੇ ਪਾਰਟੀ ਦੇ ਸ਼੍ਰੀ ਨਿਸ਼ਾਨ ਸ਼ਰਮਾਈ ਦੀ ਰਿਗਵਾਈ ਦੇ ਵਿੱਚ ਖਰੜ ਦੇ ਵਿੱਚ ਜਿਹੜੀ ਹੋਈ ਹੈ ਜਿਹਦੇ ਵਿੱਚ ਕਾਰਕਮੇਟੀ ਨੇ ਜੋ ਡਿਸੀਜਨ ਲਿਆ ਸੀਗਾ ਕਿ ਪੰਜਾਬ ਪ੍ਰਧਾਨ ਦੀ ਜਿਹੜੀ ਨਿਯੁਕਤੀ ਕੀਤੀ ਗਈ ਹੈ ਅਸੀਂ ਪੰਜਾਬ ਪ੍ਰਧਾਨ ਜੀ ਨੂੰ ਇਹਦੀਆਂ ਵਧਾਈਆਂ ਵੀ ਦੇਣੇ ਆ ਔਰ ਪੰਜਾਬ ਪ੍ਰਧਾਨ ਜੀ ਵੱਲੋਂ ਜੋ ਪੂਰੀ ਕਾਰਕਮੇਟੀ ਨੂੰ ਆਸ਼ਵਾਸਨ ਦਿੱਤਾ ਗਿਆ ਕਿ ਬਹੁਤ ਜਲਦ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚ ਹਰ ਜ਼ਿਲ੍ਹਾ ਪ੍ਰਧਾਨ ਨਿਯੁਕਤੀਤੇ ਜਾਣਗੇ ਔਰ ਇਹ ਅਗਲੇ 1.5 ਮਹੀਨੇ ਦੇ ਵਿੱਚ ਵਿੱਚ ਇਹ ਨਿਯੁਕਤੀਆਂ ਕੀਤੀਆਂ ਜਾਣਗੀਆਂ ਔਰ ਸਾਡੀ ਸਾਰੀ ਕੋਰ ਕਮੇਟੀਆਂ ਨਾਲ ਮਿਲ ਕੇ ਬਹੁਤ ਜਲਦ ਜਿਹੜਾ ਸ੍ਰੀ ਦਾਨ ਜੀ ਨੇ ਕਿਹਾ ਕਿ ਧਰਮ ਸੰਸਦ ਔਰ ਪੰਜਾਬ ਦੇ ਸਾਰੇ ਜ਼ਿਲ੍ਹਿਆਂ ਦੇ ਵਿੱਚੋਂ ਜ਼ਿਲ੍ਹਾ ਪ੍ਰਧਾਨ ਜਿਹੜੇ ਔਰ ਸਾਰੀਆਂ ਮੰਦਰ ਕਮੇਟੀਆਂ ਇਕੱਠੀਆਂ ਕਰਕੇ ਮੋਹਾਲੀ ਦੇ ਵਿੱਚ ਹੋਣ ਵਾਲੀ ਧਰਮ ਸੰਸਦ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜਾ ਇਕੱਠਾ ਕੀਤਾ ਜਾਏਗਾ ਜਿੱਥੇ ਸਾਡੇ ਧਰਮ ਗੁਰੂ ਜੀ ਔਰ ਅਲੱਗ-ਅਲੱਗ ਮੰਦਰ ਕਮੇਟੀਆਂ ਅਲੱਗ-ਅਲੱਗ ਜਿੱਥੇ ਬੰਦੀਆਂ ਜਿਹੜੀਆਂ ਸ਼ਾਮਲ ਹੋਣਗੀਆਂ ਅਸੀਂ ਅੱਜ ਪੰਜਾਬ ਪ੍ਰਧਾਨ ਇਹਨਾਂ ਨੂੰ ਬੜਨ ਤੇ ਸ਼ਰਮਾ ਜੀ ਨੂੰ ਬਹੁਤ-ਬਹੁਤ ਵਧਾਈ ਦਿੰਨੇ ਆ ਜੈ ਸ਼੍ਰੀ ਰਾਮ ਪਾਰ ਜਸੂ ਮਾਜਰਾ ਨੂੰ ਸ਼ਿਵਸ਼ਾਨਾ ਹਿੰਦ ਦਾ ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਅੱਜ ਸ਼ਿਵਸ਼ਾਨ ਅੱਜ ਪੰਜਾਬ ਪ੍ਰਧਾਨ ਇਹਨਾਂ ਨੂੰ ਬੜਨ ਤੇ ਸ਼ਰਮਾ ਜੀ ਨੂੰ ਬਹੁਤ-ਬਹੁਤ ਵਧਾਈ ਦਿੰਨੇ ਆ ਜੈ ਸ਼੍ਰੀ ਰਾਮ ਪਾਰ ਜਸੂ ਮਾਜਰਾ ਨੂੰ ਸ਼ਿਵਸ਼ਾਨਾ ਹਿੰਦ ਦਾ ਕੀ ਕਹਿਣਾ ਚਾਹੁੰਦੇ ਹੋ ਪਹਿਲਾਂ ਤਾਂ ਸਾਰਿਆਂ ਨੂੰ ਜੈ ਸ਼੍ਰੀ ਰਾਮ ਅੱਜ ਸ਼ਿਵ ਸੈਨਾ ਹਿੰਦ ਦੇ ਪਰਿਵਾਰ ਦੇ ਵਿੱਚ ਜੋ ਵਾਧਾ ਹੋਇਆ ਬਹੁਏ ਵਧਾਈ ਦਾ ਪਾਤਰਾ ਧਰਮਪਾਲ ਜਸੂ ਮਾਜਰਾ ਜੀ ਨੂੰ ਸਾਡੇ ਰਾਸ਼ਟਰੀ ਪ੍ਰਧਾਨ ਨਿਸ਼ਾਂਤ ਸ਼ਰਮਾ ਜੀ ਵੱਲੋਂ ਬਹੁਤ ਹੀ ਸੋਚ ਸਮਝ ਕੇ ਇਹਨੂੰ ਪੰਜਾਬ ਪ੍ਰਧਾਨ ਦੇ ਅਹੁਦੇ ਤੇ ਅੱਜ ਬਿਰਾਜਮਾਨ ਕੀਤਾ ਇੱਕ ਜਿਹੜੀ ਪੰਜਾਬ ਪ੍ਰਧਾਨਗੀ ਆ ਇੱਕ ਬਹੁਤ ਵੱਡਾ ਰਤਬਾ ਜੋ ਹਾਂਜੀ ਜੋ ਏ ਮੰਨ ਲਓ ਵੀ ਇਹਨਾਂ ਨੇ ਸਾਡੇ ਨਾਲ ਵਾਅਦੇ ਕੀਤੇ ਨੇ ਪ੍ਰਧਾਨ ਜੀ ਉਹਨਾਂ ਨਾਲ ਵੀ ਮੈਂ 2 ਜਾਂ 3 ਮਹੀਨੇ ਦੇ ਵਿੱਚ ਵਿੱਚ ਪੰਜਾਬ ਦੇ ਵਿੱਚ 22 ਜ਼ਿਲ੍ਹਿਆਂ ਦੇ ਵਿੱਚ ਘੱਟੋ ਘੱਟ 12 ਤੋਂ 15 ਪ੍ਰਧਾਨ ਨਿਯੁਕਤ ਕਰੂੰਗਾ ਠੀਕ ਹੈ ਜੀ ਤੇ ਇਹਦੀ ਕਾਬਲੀਅਤ ਨੂੰ ਦੇਖਦੇ ਹੋਏ ਪ੍ਰਧਾਨ ਜੀ ਨੇ ਇਹਨਾਂ ਨੂੰ ਪੰਜਾਬ ਪ੍ਰਧਾਨ ਦਾ ਸ਼ਿਵ ਸੈਨਾ ਦਾ ਅਹੁਦਾ ਦਿੱਤਾ ਬਹੁਤ ਗੱਲ ਹੈ ਇਹ ਪੰਜਾਬ ਚ ਕਾਂਗਰਸ ਚ ਵੀ ਰਹੇ ਨੇ ਹੋਰ ਪਾਰਟੀਆਂ ਚ ਵੀ ਕਈ ਵਾਰ ਰਹੇ ਚੁੱਕੇ ਨੇ ਨੈਸ਼ਨ ਆਪੀ ਪਰ ਐਂਡ ਇਹਨਾਂ ਨੇ ਸ਼ਿਵ ਸੈਨਾ ਚ ਕਿਸ ਕਿਸ ਤਰ੍ਹਾਂ ਦੇਖਦੇ ਇਹਨਾਂ ਨੂੰ ਦੇਖੋ ਜੀ ਸ਼ਿਵ ਸੈਨਾ ਦੇ ਵਿੱਚ ਜੀ ਨੂੰ ਵੀ ਲਿਆ ਜਾਂਦਾ ਬਹੁਤ ਸੋਚ ਸਮਝ ਕੇ ਲਿਆ ਜਾਂਦਾ ਵੀ ਜਿਹੜਾ ਇੱਕ ਤਾਂ ਉਹਦੀ ਸਭੀ ਦੇਖੀ ਜਾਂਦੀ ਆ ਕਿਸੋਂ ਇਹਨਾਂ ਨੂੰ ਘੱਟੋ ਘੱਟ 5 ਤੋਂ 6 ਮਹੀਨੇ ਹੋ ਗਏ ਠੀਕ ਹੈ ਜੀ ਇਹ ਨਹੀਂ ਹੈਗਾ ਵੀ ਅੱਜ ਆਇਆ ਦੋਏ ਦਿਨ ਸਰੋਪਾ ਪਾਤਾ ਇਹ ਨਹੀਂ ਹੁੰਦਾ ਇਹਦੇ ਵਿੱਚ ਬਹੁਤ ਦੇਖ ਕੇ ਉਹਦੀ ਬੈਕਗ੍ਰਾਉਂਡ ਦੇਖ ਕੇ ਇਹਨਾਂ ਦੇ ਕੰਮਾਂ ਨੂੰ ਦੇਖਦੇ ਹੋਏ ਇਹਨਾਂ ਨੇ ਸ਼ਿਵ ਸੈਨਾ ਹਿੰਦ ਦੇ ਕੰਮਾਂ ਨੂੰ ਦੇਖਿਆ ਪ੍ਰਧਾਨ ਜੀ ਨੇ ਨਿਸ਼ਾਨ ਸ਼ਰਮਾ ਜੀ ਨੇ ਇਹਦੇ ਕੰਮਾਂ ਨੂੰ ਦੇਖਿਆ ਵੀ ਇਹਨਾਂ ਨੇ ਕੀ ਕੀ ਕੰਮ ਕੀਤੇ ਨੇ ਉਹਨਾਂ ਨੂੰ ਦੇਖਦੇ ਹੋਏ ਪੰਜਾਬ ਪ੍ਰਧਾਨ ਦਾ ਇਹਨੂੰ ਅਹੁਦਾ ਦਿੱਤਾ ਇਹ ਬਹੁਤ ਵਧਾਈ ਦੇ ਪਾਤਰ ਨੇ ਸਰਮਪਾਲ ਜੀ ਪਹਿਲਾਂ ਤਾਂ ਤੁਹਾਨੂੰ ਵਧਾਈਆਂ ਤੁਸੀਂ ਸ਼ਿਵਸ਼ਾਨਾ ਹਿੰਦ ਪੰਜਾਬ ਦੇ ਪ੍ਰਧਾਨ ਲੱਗਿਓ ਅੱਗੇ ਕੀ ਪ੍ਰੈਕਟੀਕਲ ਚੱਲਣਾ ਹੁਣ ਸਰ ਦੇਖੋ ਮੈਂ ਤੇ ਮੇਰੇ ਬਜ਼ੁਰਗ ਹਿੰਦੂ ਧਰਮ ਦਾ ਲੱਗੇ ਹੋਏ ਨੇ ਤੇ ਅਸੀਂ ਹਿੰਦੂ ਧਰਮ ਲਈ ਆਪਣੀ ਜਿੰਦ ਜਾਨ ਜੋ ਵੀ ਸਾਡੇ ਚ ਹੋਊਗਾ ਅਸੀਂ ਉਹਦੇ ਵਾਅਦੇ ਰਹੀ ਹਿੰਦੂ ਸਮਾਜ ਦੇ ਲੋਕਾਂ ਦੀ ਜੋ ਮੇਥੇ ਹੋਊਗਾ ਮੈਂ ਦਿਨ ਰਾਤ ਮਿਹਨਤ ਕਰਕੇ ਕਰੂੰਗਾ ਤੇ ਜਿਹੜੇ ਹਿੰਦੂ ਧਰਮ ਦੇ ਵਿੱਚ ਸਾਡੀ ਜਾਤ ਪਾਤ ਦਾ ਤੇ ਲੋਕ ਵੰਡੇ ਜਾ ਰਹੇ ਨੇ ਅਸੀਂ ਸਾਰੇ ਭਾਈਚਾਰਾ ਇਕੱਠਿਆ ਹੋ ਕੇ ਆਪਣਾ ਇੱਕ ਸਮਾਜ ਲੈ ਕੇ ਚੱਲੀਏ ਕਿਉਂਕਿ ਦੇਖੋ ਗਰਤ ਬਿਆਨ ਦੇ ਕੇ ਸਾਡਾ ਭਾਈਚਾਰਾ ਅਸੀਂ ਨਹੀਂ ਖਰਾਬ ਕਰਨਾ ਅਸੀਂ ਜੋ ਵੀ ਸਾਡੇ ਵੀਰ ਸਾਨੂੰ ਲੱਗਦਾ ਵੀ ਸੀਪ ਸੈਨਾ ਇਹ ਬੋਲਦੇ ਨੇ ਪਰ ਅਸੀਂ ਸਾਰਿਆਂ ਨੂੰ ਆਪਣੇ ਭਰਾ ਭੈਣ ਸਮਝ ਕੇ ਪੰਜਾਬ ਵਿੱਚ ਜਾਵਾਂਗੇ ਉਹਨਾਂ ਨੂੰ ਇੱਕ ਬੰਦਾ ਪੰਜਾਬ ਪੰਜਾਬ ਤੁਸੀਂ ਪੰਜਾਬ ਪ੍ਰਧਾਨ ਲੱਗਿਆ ਕੋਈ ਜ਼ਿਲ੍ਹੇ ਦਾ ਲੱਗਦਾ ਕੋਈ ਸ਼ਹਿਰ ਦਾ ਲੱਗਦਾ ਤੁਹਾਨੂੰ ਤਾਂ ਪੂਰਾ ਪੰਜਾਬ ਦੇਖਣਾ ਪੈਣਾ ਤਾਂ ਫਿਰ ਹੁਣ ਤਾਂ ਮੈਨੂੰ ਲੱਗਦਾ ਵੀ ਰੂਟ ਤੀਰਿਆ ਕਰੂੰਗੇ ਨਹੀਂ ਦੇਖੋ ਇਹ ਜਿਹੜੀ ਜਿੰਦ ਜਾਨ ਆ ਨਾ ਆਪਾਂ ਨੂੰ ਇੱਕ ਸਕਿੰਟ ਦਾ ਨਹੀਂ ਪਤਾ ਵੀ ਆਪਦੇ ਦਾ ਕੀ ਹੋ ਜਾਣਾ ਪਰ ਜੇਰਾ ਇੱਕ ਮਿੰਟ ਵੀ ਆਪਾਂ ਲੋਕਾਂ ਦੇ ਹਿੱਤ ਲਈ ਲਾ ਦੀਏ ਜਾਂ ਲੋਕਾਂ ਦੇ ਵਿਕਾਸ ਲਈ ਲਾ ਦੀਏ ਤਾਂ ਇਹ ਬਹੁਤ ਵੱਡੀ ਪ੍ਰਾਪਤੀ ਹੁੰਦੀ ਆ ਸਾਨੂੰ ਇਹ ਆ ਸਾਡੇ ਮਾਪੇ ਨੇ ਤਾਂ ਸਾਨੂੰ ਜਨਮ ਦੇਣਾ ਦੀ ਬਾਕੀ ਜੋ ਸਾਡੇ ਚੰਗੇ ਮਾਰੇ ਕਰਮ ਨੇ ਉਹਦੇ ਕਰਮਾਂ ਦੇ ਹਿਸਾਬ ਦਾ ਸਾਡੀ ਉੱਤੇ ਪਰਮਾਤਮਾ ਜੀ ਆਪਣੇ ਜਿੰਦ ਜਾਨ ਸਨਾਤਨ ਧਰਮ ਨੂੰ ਹਾਂਜੀ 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 ਠੀਕ ਪੂਰੀ ਰਾਸ਼ਟਰੀ ਕਾਰਜਕਾਰੀ ਲਈ ਬਹੁਤ ਭਾਗਾਂ ਭਰਿਆ ਦੇਣਾ ਹੈ ਕਿ ਅੱਜ ਧਰਮਪਾਲ ਜਸੋ ਮਾਜਰਾ ਜੀ ਸਾਡੇ ਵਿੱਚ ਸ਼ਾਮਲ ਹੋਏ ਐ ਸਾਡੇ ਰਾਸ਼ਟਰੀ ਪ੍ਰਧਾਨ ਸੁਆਮੀ ਨਿਸ਼ਾਨਤ ਸ਼ਰਮਾ ਜੀ ਨੇ ਅੱਜ ਸ਼ਰਮਾ ਜੀ ਨੂੰ ਥਾਪੀ ਦੇ ਕੇ ਤੇ ਪੰਜਾਬ ਦਾ ਕਾਰਜਕਾਰੀ ਪ੍ਰਧਾਨ ਲਾਇਆ ਜਿਹੜਾ ਕਿ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡਾ ਮਾਣ ਤੇ ਬੜਾ ਜ਼ਿੰਮੇਵਾਰੀ ਵਾਲਾ ਅਹੁਦਾ ਹੈ ਕਿਉਂਕਿ ਸ਼ਿਵ ਸੈਨਾ ਹਿੰਦਕ ਇਹੋ ਜੀ ਪਾਰਟੀ ਹੈ ਜਿਹਦੇ ਵਿੱਚ ਕੋਈ ਵੀ ਅਹੁਦੇਦਾਰੀ ਦਿੱਤੀ ਜਾਂਦੀ ਹੈ ਤਾਂ ਉਹ ਬੰਦੇ ਦੀ ਹੀਰੇ ਵਾਂਗੂ ਕਸੌਟੀ ਤੇ ਪਰਖ ਕੇ ਦਿੱਤੀ ਜਾਂਦੀ ਹੈ ਤੇ ਪਹਿਲਾਂ ਹੀ ਪਾਰਟੀ ਦੀ ਜ਼ੂਮ ਮੀਟਿੰਗ ਦੇ ਵਿੱਚ ਇਹਨਾਂ ਦੇ ਬਾਰੇ ਵਿਚਾਰ ਵਟਾੰਦਰੇ ਹੋਏ ਤੇ ਸਾਰਿਆਂ ਨੇ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਤੇ ਪ੍ਰਧਾਨ ਜੀ ਤੇ ਵਿਸ਼ਵਾਸ ਜਤਾਉਂਦੇ ਹੋਏ ਤੇ ਸ਼ਰਮਾ ਜੀ ਤੇ ਅਸੀਂ ਭਰੋਸਾ ਜਤਾਇਆ ਕਿ ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਕਿ ਇਹਨਾਂ ਦੀ 25000 ਦੀ ਟੀਮ ਹੈ ਪੰਜਾਬ 'ਚ ਕੰਮ ਕਰ ਰਹੀ ਹੈ ਬ੍ਰਾਹਮਣ ਸਭਾ ਦੇ ਪ੍ਰਧਾਨ ਹੈ ਪੰਜਾਬ ਦੇ ਤੇ ਖੁਦ ਕਾਂਗਰਸ ਦੇ ਬੜੇ ਉੱਗੇ ਲੀਡਰ ਹੈ ਤੇ 91 ਤੋਂ 1991 ਤੋਂ ਸਰਦਾਰ ਬਿਆਨ ਸਿੰਘ ਜੀ ਦੇ ਟਾਈਮ ਤੋਂ ਕੰਮ ਕਰ ਰਹੇ ਆ ਤੇ ਹੁਣੇ ਕਹਿੰਦੇ ਵੀ ਪਾਰਟੀ ਤੋਂ ਨਰਾਸ਼ ਹੋ ਕੇ ਅੱਜ ਸ਼ਿਵਸੇਨਾ ਹਿੰਦ ਦੀਆਂ ਨੀਤੀਆਂ ਤੋਂ ਪ੍ਰਭਾਵਿਤ ਹੋ ਕੇ ਪ੍ਰਧਾਨ ਜੀ ਦੇ ਨਾਲ ਪ੍ਰਧਾਨ ਜੀ ਦੀ ਟੀਮ 'ਚ ਸ਼ਾਮਲ ਹੋਏ ਆ ਅਸੀਂ ਇਹਨਾਂ ਨੂੰ ਜਿੱਥੇ ਮੈਂ ਤੇ ਮੇਰੀ ਸਮੁੱਚੀ ਮੇਰੇ ਨਾਲ ਦੀ ਟੀਮ ਦੇ ਕੌਮੀ ਲੀਡਰਸ਼ਿਪ ਇਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਨੇ ਆ ਤੇ ਮਾਂ ਕਾਲੀ ਮਾਂ ਭਗਵਤੀ ਬਗਲਾਮੁਖੀ ਜੀ ਤੋਂ ਮੈਂ ਆਸ ਕਰਦਾ ਪ੍ਰਾਰਥਨਾ ਕਰਦਾ ਉਹਨਾਂ ਅੱਗੇ ਫਰਿਆਦ ਕਰਦਾ ਕਿ ਉਹ ਸ਼ਰਮਾ ਜੀ ਨੂੰ ਇੰਨੀ ਤਾਕਤ ਦੇਣ ਦੀ ਪਾਰਟੀ ਦੇ ਵਿੱਚ ਇਹ ਬਹੁਤ ਵੱਧ ਕੇ ਕੰਮ ਕਰਨ ਪਾਰਟੀ ਦੀ ਤਰੱਕੀ ਲਈ ਕੰਮ ਕਰਨ ਤੇ ਖੁਦ ਵੀ ਪਾਰਟੀ ਦੇ ਵਿੱਚ ਦਿਨ ਦੁਗਣੀ ਚਾਰ ਚੁਗਣੀ ਤਰੱਕੀ ਕਰਦੇ ਹੋਏ ਕੱਲ ਨੂੰ ਨੈਸ਼ਨਲ ਲੀਡਰਸ਼ਿਪ ਦੇ ਵਿੱਚ ਸ਼ਾਮਲ ਹੋਣ